ਜਿੰਨੀਆਂ ਕੁਆਰੀਆਂ ਗੁੱਡੀਆਂ ਖਾਸ ਕਰਕੇ ਭੈਣੇ, ਇਹਨਾਂ ਦਾ ਸਿਰ ਨਾ, ਇੱਕ ਤਾਂ ਇਹਨਾਂ ਦੇ ਕੇਸ ਨਾ ਖੁੱਲੇ ਰਹਿਣ ਦਿਆ ਕਰੋ। ਮੇਰੀ ਬੇਨਤੀ ਹੈ ਸਾਰੀਆਂ ਮੂਹਰੇ, ਤੁਹਾਨੂੰ ਨਹੀਂ ਪਤਾ ਇਹਨਾਂ ਦਾ ਅਸਰ ਕੀ ਪੈਂਦਾ। ਕੇਸ ਨਹੀਂ ਰੱਖਣੇ ਕੁਆਰੀ ਗੁੱਡੀ ਨੇ ਕਿਸੇ ਨੇ ਵੀ, ਸਮਝਦੇ ਆ? ਜਿਹੜੀ ਗੁੱਡੀ ਕੁਆਰੇ ਕੇਸ ਖੁੱਲੇ ਰੱਖਦੀ ਆ, ਉਹਦੇ ਘਰ 'ਚ ਕਦੇ ਸੁੱਖ ਸਮਰਿੱਧੀ ਨਾ ਹੋਵੇ, ਉਹਦੇ ਘਰ 'ਚ ਬਰਕਤ ਨਾ, ਸ਼ਾਂਤ। ਐਡਾ ਅਸਰ ਡਿਫੈਕਟ ਭੈੜਾ ਇਹਦਾ। ਕੁਆਰੀਆਂ ਗੁੱਡੀਆਂ ਨੇ ਕੇਸ ਤਾਂ ਕਿਸੇ ਨੇ ਵੀ ਨਹੀਂ ਖੁੱਲੇ ਰੱਖਣੇ, ਤੁਸੀਂ ਵੀ, ਪਰ ਨਿੱਕੀਆਂ ਨੇ ਤਾਂ ਖਾਸ ਕਰਕੇ, ਚੰਗਾ? ਕੇਸ ਨਹੀਂ ਖੁੱਲੇ ਛੱਡਣੇ। ਹਾਂ, ਨਹਾਤੇ ਵੇ ਆ, ਸੁਕਾਉਣੇ ਆ, ਗਿੱਲੇ ਆ, ਉਹ 10 ਮਿੰਟ ਬਹਿ ਜਾਓ ਧੁੱਪੇ, ਚੰਗਾ? ਉਹਨੂੰ ਸੁਕਾ ਕੇ ਉਹਨੂੰ ਹਿੰਮਤ ਨਾਲ ਬੰਨੋ। ਸ਼ਾਮ ਤੋਂ ਦਿਨ ਛਿਪੇ ਮਗਰੋਂ ਤਾਂ ਖਾਸ ਕਰਕੇ ਨਹੀਂ ਕੇਸਾਂ ਨੂੰ ਹੱਥ ਲਾਉਣਾ, ਚੰਗਾ? ਜ਼ਿੰਦਗੀ ਤੁਹਾਡੀ ਸਫਰ ਦੀ ਜੇ ਮੰਨ ਜਾਓਗੇ ਤਾਂ। ਨਹੀਂ, ਮੇਰੇ ਤਾਂ ਕੋਈ ਨਹੀਂ, ਆਪਾਂ ਤਾਂ ਉਹਦੀ ਡਿਊਟੀ ਜਾ ਕੇ ਤੁਰ ਜਾਂਦੇ ਆ। ਤੁਹਾਡਾ ਭਲਾ, ਤੁਹਾਡੇ ਨਹੀਂ ਤੁਰਿਆ ਆਉਂਦਾ, ਤੁਹਾਡੇ ਘਰਾਂ 'ਚ ਸ਼ਾਂਤੀ ਰਹੇ, ਬਰਕਤ ਰਹੇ। ਹੁਣ ਕਿੰਨੇ ਆ ਮਾਈ ਭਾਈ ਦੱਸੋ ਵੀ ਕਿਹਦੇ ਬਰਕਤ ਆ ਘਰੇ? ਵਿਰਲਿਆਂ ਘਰਾਂ 'ਚ ਬਰਕਤ ਆ, ਸੁੱਖ ਸ਼ਾਂਤੀ ਆ। ਨਹੀਂ ਤਾਂ ਪਤਾ ਹੀ ਨਹੀਂ, ਅਗਲਾ ਕਹਿੰਦਾ ਇੰਨੀ ਕਮਾਈ ਕਰਦੇ ਆ, ਜਾਂਦੀ ਕਿੱਥੇ ਆ? ਇਹ ਨਿਰਭੈ ਬਾਈ ਆਮ ਕੁਐਸਚਨ ਆ ਸਭ ਦਾ।
ਸਹੀ ਹੈ ਜੀ।
ਵੀ ਇੰਨੀ ਕਮਾਈ ਕਰਦੇ ਆ, ਜਾਂਦੀ ਕਿੱਥੇ ਆ? ਹੈਂ? ਇੰਨੇ ਦੁੱਖ, ਇੰਨੇ ਰੋਗ, ਇੰਨੀਆਂ ਮੁਸੀਬਤਾਂ, ਇੰਨੇ ਜ਼ਹਿਮਤਾਂ ਕਾਹਤੋਂ ਆਏ ਆ? ਉਹਦਾ ਕਾਰਨ ਕੀ ਆ? ਉਹ ਤੁਹਾਨੂੰ ਸਮਝ ਹੀ ਨਹੀਂ ਰਿਹਾ ਵੀ ਸਾਡੇ ਤੇ ਡਿਫੈਕਟ ਕੀ ਪਿਆ ਵਾ, ਵੀ ਇਹ ਤੇ ਅਸੀਂ ਆਪ ਹੀ ਜ਼ਿੰਮੇਵਾਰ ਆ। ਸਮਝਦੇ ਆ? ਹਾਂ, ਧਿਆਨ ਰੱਖਿਆ ਕਰੋ ਬੱਚਿਆਂ ਦਾ, ਖਾਸ ਕਰਕੇ ਨਿੱਕੇ ਬੱਚੇ, ਚੰਗਾ? ਮੋਬਾਈਲ ਨਹੀਂ ਦੇਖਣਾ ਬਾਹਲਾ। ਜੇ ਦੇਖਣਾ ਹੈ ਤਾਂ ਕੋਈ ਕਥਾ ਸੁਣ ਲਓ, ਗੁਰੂਆਂ ਦੀ ਕਥਾ ਸੁਣ ਲਓ, ਪਾਤਸ਼ਾਹੀ ਦੀ, ਆਪਦੇ ਗੁਰੂ ਮਹਾਰਾਜ ਦਾ ਇਤਿਹਾਸ ਸੁਣ ਲਓ, ਸਮਝਦੇ ਆ? ਆਪਦੇ ਭਗਵਾਨਾਂ ਦਾ। ਹਾਂ, ਭਗਤ ਨਹੀਂ ਕਹਿਣਾ ਇਹਨਾਂ ਨੇ, ਇਹਨਾਂ ਨੂੰ ਭਗਤ ਨਹੀਂ ਕਹਿਣਾ ਕਿਸੇ ਨੇ। ਭਗਤ ਗੁਰੂਆਂ ਲਈ ਸੀਗੇ, ਭਗਵਾਨ ਲਈ ਸੀਗੇ। ਆਪਣੀ ਔਕਾਤ, ਆਪਣੀ ਹਸਤੀ, ਆਪਣਾ ਕਿਸੇ ਦਾ ਫਰਜ਼ ਨਹੀਂ ਵੀ ਆਪਾਂ ਉਹਨਾਂ ਨੂੰ ਭਗਤ ਕਹਿ ਕੇ ਬੁਲਾਈਏ। ਗੁਰੂ ਔਰ ਭਗਵਾਨ ਆ, ਸਮਝਦੇ ਆ? ਹਾਂ, ਗੁਰੂ ਬੋਲਣ ਨਾਲ ਔਰ ਭਗਵਾਨ ਬੋਲਣ ਨਾਲ ਸਾਰੇ ਮਾਲਕਾਂ ਨੂੰ ਸਮਝਦੇ ਆ। ਇਹ ਦੁਨੀਆ ਦਾ ਸੁਭਾਅ ਬਣਿਆ ਨਿਰਭੈ ਭਾਈ ਭਗਤ ਕਹਿਣ ਦਾ। ਭਗਤ ਭਗਵਾਨ ਦੇ ਆ ਉਹ। ਆਪਣੀ ਔਕਾਤ ਨਹੀਂ ਉਹਨਾਂ ਨੂੰ ਭਗਤ ਕਹਿਣ ਦੀ ਕਿਸੇ ਦੀ। ਨਾ, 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 ਨਾ। ਆਪਣੇ ਤਾਂ ਭਗਵਾਨ ਆ ਉਹ, ਸਤਿਗੁਰ ਆ ਸਭ ਦੇ, ਸਾਰੇ ਮਾਲਕ, ਜਿੰਨੇ ਮਾਲਕ ਆ। ਹਾਂ। ਬਸ ਇੰਨੀ ਕਾ ਵੀ ਸਾਰੇ ਜਾਣੇ ਬੇਨਤੀ ਹੈ ਵੀ ਤਾਂ ਸਿਆਣੇ ਆਖੇ ਲੱਗ ਕੇ, ਬਹੁਤ ਸਿਆਣੀਆਂ ਧੀਆਂ ਰਾਣੀਆਂ ਮਾਈਆਂ, ਬਹੁਤ ਕਰਮ ਤਗੜਾ, ਪਹਿਲਾਂ ਤੋਂ ਲੈ ਕੇ ਗੁਰੂਆਂ ਦੀ ਸੰਗਤ ਕਰਦੇ ਆ ਸਾਰੇ। ਬਸ ਇੰਨੀ ਬੇਨਤੀ ਹੈ, ਇਹਨੂੰ ਧਿਆਨ ਰੱਖਿਆ ਕਰੋ ਵੀ ਜਿਹੜੀ ਗੱਲ ਤੁਹਾਨੂੰ ਕਹਿੰਦੇ ਨੇ ਉਹ ਮੰਨਿਆ ਕਰੋ। ਮੈਨੂੰ ਤਾਂ ਇਉਂ ਵੀ ਜਿੰਨਾ ਚਿਰ ਮੇਰੀ ਜ਼ਿੰਦਗੀ ਹੈ, ਭਗਵਾਨ ਮੈਨੂੰ ਤੁਹਾਡਾ ਦੁੱਖ ਨਾ ਦਿਖਾਵੇ ਕਿਸੇ ਦਾ, ਕਿਸੇ ਵੀ ਜੀਅ ਦਾ, ਪਰਿਵਾਰ ਦਾ, ਇਹ ਨਗਰਾਂ ਦਾ ਇੰਨਾ ਸੁੱਖ ਦੇਵੇ, ਸਾਰੇ ਸਾਰੇ ਰਾਜ ਭੋਗੋ, ਤੁਹਾਡੇ ਘਰਾਂ 'ਚ ਦੁੱਖ ਨਾ ਆਵੇ, ਤੁਹਾਡੇ ਘਰਾਂ 'ਚ ਜ਼ਹਿਮਤ ਮੁਸੀਬਤ ਨਾ ਆਵੇ। ਪਰ ਉਹਦੇ ਜੇ ਆਊਗੀ, ਉਹਦੇ ਜ਼ਿੰਮੇਵਾਰ ਤੁਸੀਂ ਆਪ ਆ। ਕਿਉਂ? ਬੱਚਿਆਂ ਤੇ ਕੰਟਰੋਲ ਰੱਖੋ। ਕੁਆਰੀ ਗੁੱਡੀ ਦੇ ਕੇਸ ਨਾ ਖੁੱਲੇ ਰਖਾਇਓ, ਮੇਰੀ ਬੇਨਤੀ ਆ ਸਭ ਮੂਹਰੇ। ਤੁਹਾਨੂੰ ਮਾਈਓ ਨਹੀਂ ਪਤਾ ਦਾ ਅਸਰ ਕੀ ਪੈਂਦਾ। ਜਿਹੜੇ ਘਰਾਂ ਦੇ ਵਿੱਚ ਕੁਆਰੀਆਂ ਧੀਆਂ ਕੇਸ ਖੁੱਲੇ ਛੱਡ ਕੇ ਫਿਰਦੀਆਂ, ਉਹ ਘਰਾਂ 'ਚ ਮਾਂ ਸੁੱਖ ਸ਼ਾਂਤੀ ਨਾ ਆਊਗੀ। ਮੈਥੋਂ ਸਿਰੇ ਦੀ ਗੱਲ ਸੁਣ ਲਓ। ਤੁਹਾਨੂੰ ਨਹੀਂ, ਪੁਰਾਣੀਆਂ ਮਾਈਆਂ ਨੂੰ ਪੁੱਛ ਕੇ ਦੇਖੋ ਇਹਦਾ ਕੀ ਡਿਫੈਕਟ ਆ। ਅੱਜ ਕੱਲ ਫੈਸ਼ਨ ਬਣਾ ਲਿਆ ਤੁਸੀਂ, ਕੀ ਕਰੀਏ ਤੁਹਾਨੂੰ? ਉਹ ਸੌਰੀਓ, ਤੁਸੀਂ ਫੈਸ਼ਨ ਬਣਾ ਲਿਆ, ਤੁਹਾਨੂੰ ਆਏਂ ਨਹੀਂ ਪਤਾ ਵੀ ਕੇਸ ਖੁੱਲੇ ਦਾ ਰਿਜ਼ਲਟ ਕੀ ਹੈ ਸਾਡੇ ਤੇ।
ਜਿੱਡਾ ਕੋਈ ਮਰਜ਼ੀ ਮਹਾਂਪੁਰਸ਼ ਆ, ਕੁਆਰੀ ਧੀ ਹੋਵੇ, ਕੇਸ ਖੁੱਲ੍ਹੇ ਹੋਣ, ਬਾਰ 'ਚ ਬੈਠੀ ਹੋਵੇ, ਜਾਂ ਕੋਈ ਕਾਰਜ ਨੂੰ ਜਿੱਡੇ ਮਰਜ਼ੀ ਸ਼ੁਭ ਕਰਮ ਨੂੰ ਚੱਲੇ ਆ, ਜਿੱਡਾ ਕੋਈ ਮਰਜ਼ੀ ਮੰਨ ਲਈਏ, ਜਿਵੇਂ ਮਹਾਰਾਜ ਹੋਣੀ ਸੀ, ਮਹਾਰਾਜ ਹੋਣਾਂ ਤੋਂ ਉੱਤੇ ਤਾਂ ਨਹੀਂ ਮਹਾਂਪੁਰਸ਼ ਹੋ ਸਕਦੇ, ਸਾਰੇ ਭਗਵਾਨ ਦੇ ਰੂਪ। ਐਡੇ ਮਹਾਂਪੁਰਸ਼ ਦੀ ਵੀ ਢੂਈ ਲਵਾ ਦਿੰਦੀ ਆ, ਜਿਹਦੇ ਧੀ ਦੇ ਕੇਸ ਖੁੱਲ੍ਹੇ ਹੋਣ ਔਰ ਉਹ ਮੱਥੇ ਲੱਗ ਜੇ ਮੂਹਰੇ, ਕਿਸੇ ਕਾਰਜ ਨੂੰ ਚੱਲੇ ਹੋਣ, ਕਰਮ ਨੂੰ, ਸ਼ੁਭ ਨੂੰ, ਉਸ ਮਹਾਂਪੁਰਸ਼ ਦੇ ਵੀ ਕੰਨੀਂ ਹੱਥ ਲਵਾ ਦਿੰਦੀ, ਐਡਾ ਐਡਾ ਉਹਦਾ ਡਿਫੈਕਟ ਪੈੜਾ ਪੈਂਦਾ। ਤੇ ਆਪਾਂ ਕਿਹਦੇ ਵਿਚਾਰੇ ਆ? ਆਪਣੀ ਤਾਂ ਕਮਾਈ ਹੋਈ ਕੁਝ ਨਹੀਂ, ਆਪਣੇ ਤਾਂ ਪੱਲੇ ਕੁਝ ਨਹੀਂ ਹੈ। ਧਿਆਨ ਰੱਖਿਆ ਕਰੋ ਸਾਰੀਆਂ। ਹਾਂ, ਜੇ ਮੰਨ ਲੋਗੇ ਤੁਹਾਡਾ ਭਲਾ, ਨਹੀਂ ਆਪਾਂ ਤਾਂ ਆਪਦੀ ਡਿਊਟੀ ਬਜਾ ਜਾਂਦੇ ਆ, ਸਮਝਦੇ ਆ? ਤੁਹਾਡਾ ਹੀ ਭਲਾ ਜੇ ਮੰਨ ਲੋਗੇ ਤਾਂ, ਸਿੱਧਾ ਹਿਸਾਬ ਆ। ਨਹੀਂ ਤੁਹਾਡੀ ਮਰਜ਼ੀ, ਮੰਨ ਲੋਗੇ ਸੁੱਖ ਰਹਿ ਲੋਗੇ, ਸੁੱਖ ਸ਼ਾਂਤੀ ਆ ਜੂ ਘਰੇ, ਬਰਕਤ ਆ ਜੂ, ਇਤਫਾਕ ਆ ਜੂਗਾ। ਔਰ ਸਿਮਰਨ ਕਰਿਆ ਕਰੋ। ਸਿਮਰਨ ਦਾ ਮੇਰੀ ਵਾਰ-ਵਾਰ ਬੇਨਤੀ ਹੈ ਸਾਰੇ। ਸੁਬਾਹ ਜਦੋਂ ਰਾਤ ਨੂੰ ਪੈਣਾ, ਰਾਤ ਨੂੰ ਵੀ ਘੰਟਾ ਅੱਧਾ ਘੰਟਾ ਭਗਵਾਨ ਦਾ ਨਾਮ ਜਪੋ। ਹੋਰ ਮਾਂ ਤਕੜੀ ਆ? ਠੀਕ ਹੋ ਤੁਸੀਂ? ਚਲੋ ਸ਼ੁਕਰ ਆ। ਪੂਰੀ ਤਨ ਮਨ ਨਾਲ ਸੇਵਾ ਕਰਿਆ ਕਰੋ ਪੂਰੇ। ਹਾਂ, ਆਪਦਾ 10 ਮਿੰਟ ਹੱਸਣਾ ਖੇਡਣਾ, ਮਾਂ ਇਕੱਠੀਆਂ ਹੋਈਆਂ ਹੁੰਦੀਆਂ ਭਗਵਾਨ ਦੇ ਦਿਨ ਤੇ ਉਹ ਪਾਸੇ ਬਹਿ ਜਾਓ। ਜਦੋਂ ਭਗਵਾਨ ਦੇ ਪ੍ਰਸ਼ਾਦੇ ਲਾਉਣੇ ਆ, ਉਹ ਕੋਈ ਕਰਮ ਕਰਦੀਆਂ, ਸੇਵਾ ਕਰਦੀਆਂ, ਉਦੋਂ ਤੁਹਾਡੇ ਮੂੰਹ ਚੋਂ, ਅੱਗੇ ਪੁਰਾਣੀਆਂ ਮਾਈਆਂ ਸ਼ਬਦ ਲਾਉਂਦੀਆਂ ਹੁੰਦੀਆਂ ਸੀ, ਹੁਣ ਤਾਂ ਮੇਰੇ ਕੋਲ ਲਾਉਂਦੇ ਹੀ ਹੋਣਾ। ਅੱਗੇ ਨੂੰ ਪਏ ਬਾਈ ਪੁਰਾਣੀਆਂ ਮਾਈਆਂ ਨੇ ਜਦੋਂ ਬਾਣੀ ਪੜ੍ਹਨੀ, ਕਿਤੇ ਕੋਈ ਗੁਰੂ ਸਾਹਿਬ ਤੇ ਇਕੱਠੇ ਹੋਈਆਂ ਹੁੰਦੀਆਂ ਸੀ, ਕੋਈ ਜੱਗ ਦਾ ਕੋਈ ਭੰਡਾਰਾ, ਉਹਨਾਂ ਨੇ ਸ਼ਬਦ ਲਾਉਣੇ ਗੁਰੂਆਂ ਦੇ, ਭਗਵਾਨ ਦੇ ਪ੍ਰੇਮ 'ਚ, ਉਹਨਾਂ ਦੇ ਜਸ ਗਾਉਣਾ, ਉਹ ਪ੍ਰਸ਼ਾਦੇ ਲਾਉਣਗੀਆਂ। ਔਰ ਇਹ ਤਾਂ ਭਗਵਾਨ ਦਾ ਸਥਾਨ ਆ, ਘਰੇ ਵੀ ਤੁਸੀਂ ਭੋਜਨ ਪਾਣੀ ਬਣਾਉਂਦੀਆਂ, ਸ਼ਾਂਤੀ ਰੱਖਿਆ ਕਰੋ, ਸਿਰ ਢੱਕ ਕੇ ਰੱਖਿਆ ਕਰੋ, ਮਰਯਾਦਾ ਨਾਲ ਬਣਾਇਆ ਕਰੋ। ਜਾਂ ਤੁਹਾਡੇ ਖਾਣ ਵਾਲੇ ਬੱਚੇ, ਪਰਿਵਾਰ ਸਾਰਿਆਂ ਦੀ ਬੁੱਧੀ ਬਹੁਤ ਕਾਇਮ ਰਹੂ। ਤੁਸੀਂ ਸਾਰਾ ਮਾਈ, ਤੁਸੀਂ ਬੈਲੈਂਸ ਹੀ ਸਾਰਾ ਹਿੱਲਿਆ ਪਿਆ। ਭੋਜਨ ਪਾਣੀ ਬਣਾਉਂਦੀ ਕੋਈ ਮਾਈ ਵਿਚਾਰ ਨਹੀਂ ਕਰਦੀ ਵੀ ਇਹਦਾ ਸਾਡੇ ਤੇ ਅਸਰ ਕੀ ਪੈਣਾ। ਨੰਗਾ ਸਿਰ ਹੁੰਦਾ, ਫੈਸ਼ਨ ਬਣਾਇਆ ਵਾ ਸੰਸਾਰ ਨੇ, ਬੜਾ ਕਲਯੁਗ ਦਾ ਜ਼ੋਰ ਆ। ਦੇਖੋ ਦੇਖੀ, ਦੇਖੋ ਦੇਖੀ ਵਿਗੜੀ ਜਾਂਦੇ ਆ। ਆਪਦੀ ਮਰਯਾਦਾ ਨੂੰ, ਆਪਦੀ ਸਭਿਅਤਾ ਨੂੰ, ਆਪਦੇ ਅਸੂਲਾਂ ਨੂੰ, ਆਪਦੇ ਜਿਹੜੇ ਜੋ ਕਰਮ ਕਾਂਡ ਆ ਮਾਈਆਂ ਦੇ ਬਣਦੇ ਆ, ਸਾਰੇ ਭੁੱਲੇ ਹੀ ਪਏ ਆ, ਕੀ ਕਰਿਆ ਜਾਵੇ। ਪਰ ਬੇਨਤੀ ਆ ਮੇਰੀ, ਆਖੇ ਲੱਗੋ। ਜਿਹਨੇ ਘਰ 'ਚ ਸੁੱਖ ਸ਼ਾਂਤੀ ਰੱਖਣੀ ਆ, ਜਿਹਨੇ ਘਰ ਦੇ ਵਿੱਚ ਘਰ ਸੌਖੀ ਜਾਨ ਰਹੇ ਸਾਡੀ, ਸਾਡੇ ਬੱਚੇ ਕਾਮਯਾਬ ਹੋਣ, ਉਹ ਆਖੇ ਲੱਗੋ, ਇਹਨਾਂ ਗੱਲਾਂ ਨੂੰ ਮੰਨੋ। ਨਹੀਂ ਮੰਨਣਾ ਤਾਂ ਤੁਹਾਡੀ ਮਰਜ਼ੀ। ਮੈਂ ਤਾਂ ਮਾਂ ਆਪਦਾ ਗੁਰੂ ਵਾਲਾ, ਮੈਂ ਤਾਂ ਆਪਦਾ ਫਰਜ਼ ਅਦਾ ਕਰ ਜਾਣਾ। ਮੰਨੋ ਸਾਰੀਆਂ ਜਾਣੀਆਂ, ਸਿਮਰਨ ਕਰਿਆ ਕਰੋ ਇੱਕ ਇੱਕ ਘੰਟਾ ਸੁਬਹ ਸ਼ਾਮ, ਸੁਬਹ ਇੱਕ ਘੰਟਾ ਸੁਬਹ ਔਰ ਸ਼ਾਮ। ਰਾਤ ਨੂੰ ਜਦੋਂ ਪੈਂਦੇ ਆ, ਜਿਹਨੂੰ ਮਰਜ਼ੀ ਪੁੱਛ ਲਾ, ਇੰਨੀ ਨੀਂਦ ਵਧਾਈ ਫਿਰਦੇ ਆ ਘਰਾਂ 'ਚ ਜੀਤ। ਠੀਕ ਹੈ, ਮੋਰਾ ਨਾ ਜੇ ਨੂੰ ਮਰਜ਼ੀ ਪੁੱਛ ਲੈ, ਕਹਿਣਗੇ 7 ਵਜੇ ਪੈ ਜਾਂਦੇ ਆ। ਚਲੋ, ਉੱਠਦੇ ਕਿੰਨੇ ਵਜੇ ਆ? ਤੜਕੇ 7 ਵਜੇ ਉੱਠਦੇ ਆ। ਉਹ 20-20 ਘੰਟੇ ਪੈ ਕੇ ਪਸ਼ੂਆਂ ਨਾਲੋਂ ਭੈੜੇ ਹੋਏ ਪਏ ਆਪਾਂ ਤਾਂ। ਹੈਂ? ਜਿੰਨਾ 40-45 ਸਾਲ ਤੋਂ ਤਾਂਹ ਮਾਈਆਂ, 3-4 ਘੰਟੇ ਤੋਂ ਵੱਧ ਸੌਣਾ ਨਹੀਂ ਚਾਹੀਦਾ ਤੁਹਾਨੂੰ। ਇੰਨਾ ਸੌਂ ਕੇ ਤੁਸੀਂ ਕੀ ਕਰੋਗੇ? ਰੱਬ ਦਾ ਨਾਮ ਲਿਆ ਕਰੋ, ਉਹਦਾ ਕਰਮ ਚੰਗਾ ਕਰੋ, ਕੋਈ ਕਮਾਈ ਕਰ ਲਓ। ਕਿੰਨੀਆਂ ਮਾਈਆਂ ਲੀੜੇ ਸਿਉਂਦੀਆਂ, ਕਿੰਨੇ ਮਾਈਆਂ ਪਰੋਪਕਾਰ ਕਰਮ ਕਰਦੀਆਂ, ਤੁਹਾਡਾ ਕਿੰਨਾ ਕਰਮ ਤਗੜਾ ਬਣੇ, ਕਿੱਡਾ ਤੁਹਾਡਾ ਜੀਵਨ ਸਫਲਾ ਬਣੇ, ਪਤਾ ਨਹੀਂ ਬਸ ਕਿਉਂ ਨਹੀਂ। ਇੱਥੇ ਰੱਖ ਲਓ ਜਾਂ ਬਾਅਦ ਚ ਬਤਾ ਦਾਂਗੇ, ਇੱਥੇ ਹੁਣ ਜਵਾਬ ਬਤਾ ਦੇ। ਠੀਕ ਆ ਤੁਸੀਂ? ਵਧੀਆ, ਮੈਂ ਤਕੜੀ ਹਾਂ। ਠੀਕ ਹੋ ਤੁਸੀਂ?
ਵਾਹਿਗੁਰੂ।